ਭਜਾਓ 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 ਮੇਰਾ ਵੀਰ, ਆ ਟਰੈਕਟਰ ਭਜਾਓ। ਆ ਟਰੈਕਟਰ ਦੀ ਟੈਂਚੀ ਨੂੰ ਵੇਖ ਲੈ, ਟੈਂਚੀ ਨੂੰ ਲੱਗੀ ਹੋਈ ਅੱਗ। ਓਏ ਇਧਰ ਨਾ ਕਰ ਯਾਰ, ਇਧਰ ਨਾ ਕਰੋ।
ਤੇ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਆ ਰਹੀ ਹੈ, ਜਿੱਥੇ ਕਿ ਕਿਸਾਨਾਂ ਦੀਆਂ ਝੋਪੜੀਆਂ ਨੂੰ ਅੱਗ ਲੱਗੀ ਹੈ। ਜੀ ਹਾਂ, ਕਿਸਾਨੀ ਧਰਨੇ ਵਿੱਚ ਕਿਸਾਨਾਂ ਦੇ ਆਰਜੀ ਰਹਿਣ ਬਸੇਰੇ ਬਣਾਏ ਗਏ ਸੀ, ਜਿਨ੍ਹਾਂ ਨੂੰ ਕਿ ਅੱਜ ਦੁਪਹਿਰ ਬਾਅਦ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਕਰੀਬ ਦਸ ਤੋਂ ਬਾਰਾਂ ਝੋਪੜੀਆਂ ਸੜ ਕੇ ਸੁਆਹ ਹੋ ਗਈਆਂ। ਉੱਥੇ ਹੀ ਇੱਕ ਟਰੈਕਟਰ ਅਤੇ ਟਰਾਲੀ ਵੀ ਬੁਰੀ ਤਰ੍ਹਾਂ ਸੜ ਗਏ ਨੇ, ਜਿਸ ਵਿੱਚ ਕਿ ਕਿਸਾਨਾਂ ਦਾ ਸਮਾਨ, ਪੈਸਾ ਟਕਾ ਆਦਿ ਹੋਰ ਸਭ ਕੁਝ ਸੜ ਕੇ ਸੁਆਹ ਹੋ ਗਿਆ।
ਭਜਾਓ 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 ਮੇਰਾ ਵੀਰ, ਆ ਟਰੈਕਟਰ ਭਜਾਓ। ਆ ਟਰੈਕਟਰ ਦੀ ਟੈਂਚੀ ਨੂੰ ਵੇਖ ਲੈ, ਟੈਂਚੀ ਨੂੰ ਲੱਗੀ ਹੋਈ ਅੱਗ। ਓਏ ਇਧਰ ਨਾ ਕਰ ਯਾਰ, ਇਧਰ ਨਾ ਕਰੋ। ਉਹ ਟਰੈਕਟਰ ਦੇ ਟਾਇਰ ਪਾੜ ਲੈਣੇ ਯਾਰ ਪਿਛਾਂਹ ਕਰਕੇ ਤੁਸੀਂ।
ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਚਸ਼ਮਦੀਦ ਬਜ਼ੁਰਗਾਂ ਮੁਤਾਬਕ ਉਹ ਜਦੋਂ ਕਿਸਾਨੀ ਸਟੇਜ ਕੋਲੋਂ ਵਾਪਸ ਆਪਣੀ ਟਰਾਲੀ ਕੋਲ ਆ ਰਹੇ ਸੀ ਤਾਂ ਉਹਨਾਂ ਨੂੰ ਟੈਂਟ ਵਿੱਚ ਲੱਗੀ ਅੱਗ ਨਜ਼ਰ ਆਈ, ਜਿਸ ਤੋਂ ਬਾਅਦ ਹਵਾ ਤੇਜ਼ ਹੋਣ ਕਾਰਨ ਮਿੰਟਾਂ ਸਕਿੰਟਾਂ ਵਿੱਚ ਹੀ ਅੱਗ ਨੇ ਟਰੈਕਟਰ ਅਤੇ ਟਰਾਲੀ ਨੂੰ ਬੁਰੀ ਤਰ੍ਹਾਂ ਸਾੜ ਕੇ ਸੁਆਹ ਕਰ ਦਿੱਤਾ। ਹਾਲਾਂਕਿ ਮੌਕੇ ਤੇ ਕਿਸਾਨਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਤੇ ਕਾਬੂ ਨਾ ਪੈਂਦਾ ਦੇਖ ਕਿਸਾਨਾਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ, ਜਿਨ੍ਹਾਂ ਨੇ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਪੂਰੀ ਅੱਗ ਤੇ ਕਾਬੂ ਪਾ ਲਿਆ। ਪਰ ਇਸ ਦੌਰਾਨ ਇੱਕ ਟਰੈਕਟਰ ਟਰਾਲੀ ਸਣੇ ਕਿਸਾਨਾਂ ਦੀਆਂ ਕਰੀਬ ਦਸ ਬਾਰਾਂ ਝੋਪੜੀਆਂ ਸੜ ਕੇ ਸੁਆਹ ਹੋ ਗਈਆਂ ਨੇ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਦੌਰਾਨ ਕੋਈ ਵੀ ਕਿਸਾਨ ਇਹਨਾਂ ਝੋਪੜੀਆਂ ਵਿੱਚ ਜਾਂ ਫਿਰ ਟਰੈਕਟਰ ਟਰਾਲੀ ਦੇ ਨੇੜੇ ਨਹੀਂ ਸੀ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਤੌਰ ਤੇ ਕਹਿ ਸਕਦੇ ਹਾਂ ਕਿ ਵੱਡਾ ਨੁਕਸਾਨ ਹੋਇਆ। ਕਿਸਾਨਾਂ ਦੇ ਕੱਪੜੇ ਸੜ ਗਏ ਨੇ, ਕਿਸਾਨਾਂ ਦੇ ਪੈਸੇ ਆਦਿ ਤੱਕ ਵੀ ਅੰਦਰ ਹੀ ਸੜ ਗਏ, ਜਦ ਕਿ ਇੱਕ ਟਰੈਕਟਰ ਅਤੇ ਟਰਾਲੀ ਦਾ ਵੀ ਵੱਡਾ ਨੁਕਸਾਨ ਹੋਇਆ।
ਲੋਕਾਂ ਨੇ ਪਰਾਲੀ ਬੜੀ ਰੱਖੀ ਆ, ਪਰਾਲੀ ਪਰੂਲੀ ਬੜੀ ਰੱਖੀ ਆ।
ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਕਿਸਾਨੀ ਮੋਰਚੇ ਵਿੱਚ ਅੱਜ ਅੱਗ ਨੇ ਆਪਣਾ ਕਹਿਰ ਦਿਖਾਇਆ ਹੈ। ਸਿਖਰ ਦੁਪਹਿਰੇ ਲੱਗੀ ਅੱਗ ਨੇ ਇੱਕ ਟਰੈਕਟਰ ਟਰਾਲੀ ਸਣੇ ਕਿਸਾਨਾਂ ਦੀਆਂ ਰਹਿਣ ਲਈ ਆਰਜੀ ਤੌਰ ਤੇ ਬਣਾਈਆਂ ਝੋਪੜੀਆਂ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਦੱਸ ਦਈਏ ਕਿ ਪਿਛਲੀ ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ ਤੇ ਉੱਥੇ ਹੀ ਕਿਸਾਨਾਂ ਵੱਲੋਂ ਆਰਜੀ ਤੌਰ ਤੇ ਰਹਿਣ ਬਸੇਰੇ ਬਣਾਏ ਗਏ ਨੇ ਅਤੇ ਹੁਣ ਵਾਧੀ ਗਰਮੀ ਕਾਰਨ ਅੱਗ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਅੱਗ ਨੇ ਅੱਜ ਕਿਸਾਨਾਂ ਦੀਆਂ ਝੋਪੜੀਆਂ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿਸ ਵਿੱਚ ਕਿ ਕਿਸਾਨਾਂ ਦੀ ਟਰੈਕਟਰ ਟਰਾਲੀ ਵੀ ਆ ਗਈ ਅਤੇ ਸੜ ਕੇ ਸੁਆਹ ਹੋ ਗਈ। ਇਸ ਦੌਰਾਨ ਕਿਸਾਨਾਂ ਦੇ ਕੱਪੜੇ ਆਦਿ ਅਤੇ ਲੀੜੇ ਲੱਤੇ ਵੀ ਸੜ ਕੇ ਸੁਆਹ ਹੋ ਗਏ, ਪਰ ਗਨੀਮਤ ਰਹੀ ਕਿ ਇਸ ਦੌਰਾਨ ਕਿਸੇ ਵੀ ਕਿਸਾਨ ਦਾ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। Bureau report, Central Punjab T V.